ਹਾਂਜੀ, ਸਵੇਰੇ ਸਵੇਰੇ ਚਾਹ ਦਾ ਲੰਗਰ ਚੱਲ ਰਿਹਾ ਜੀ ਤੇ ਸੰਗਤਾਂ ਚਾਹ ਦਾ ਲੰਗਰ ਛਕ ਰਹੀਆਂ। ਇੱਧਰ ਲੰਗਰ ਵੀ ਤਿਆਰ ਹੋ ਰਿਹਾ, ਦਾਲ ਤਿਆਰ ਹੋਈ ਰਹੀ ਹੈ, ਸਬਜ਼ੀ। ਉੱਧਰ ਗਰਮਾ ਗਰਮ ਜਲੇਬੀਆਂ ਵੀ ਨਿਕਲ ਰਹੀਆਂ। ਜਲੇਬੀਆਂ ਦੀ ਡਿਊਟੀ ਅੱਜ ਬਿੰਦਰੀ ਦੀ ਲੱਗੀ ਹੈ। ਬਿੰਦਰੀ ਜਲੇਬੀਆਂ ਕੱਢੀ ਜਾਂਦਾ ਤਾਜ਼ੀਆਂ ਤਾਜ਼ੀਆਂ। ਹੋਰ ਵੀ ਬਿੰਦਰੀ ਸੈੱਟ ਆ। ਅੱਜ ਨਮਕੀਨ ਵੀ ਕੱਢਣੀਆਂ ਥੋੜ੍ਹੀਆਂ ਜਿਹੀਆਂ ਆਪਾਂ। ਤੇ ਬਾਕੀ ਅੱਜ ਮੌਸਮ ਵੀ ਪੂਰਾ ਵਧੀਆ। ਬੱਦਲ ਦੇਖੋ, ਬੱਦਲਾਂ ਦਾ ਆਨੰਦ ਲਓ ਤੁਸੀਂ ਪਹਾੜਾਂ 'ਚ। ਨਦੀ 'ਚ ਉੱਠਦੇ ਪਏ ਪਹਾੜ, ਆਹੋ ਬੱਦਲ। ਆਹੋ ਨਦੀ ਦੇ ਆਸੇ-ਪਾਸੇ ਪਹਾੜ ਹੀ ਆ, ਪਹਾੜਾਂ ਦੇ ਵਿਚਾਲੇ ਉਹ ਨਦੀ ਤੇ ਨਦੀ ਦੇ ਵਿੱਚੋਂ ਫਿਰ ਬੱਦਲ ਹੀ ਉੱਡਦੇ ਪਏ ਆ। ਪਾਣੀ ਲੈ ਲੈ ਜਾਂਦੇ ਥੱਲੋਂ ਨਦੀ 'ਚੋਂ, ਫਿਰ ਉੱਤੇ ਮੀਂਹ ਪਾਉਂਦੇ ਜਾ ਕੇ। ਬਾਕੀ ਤੁਸੀਂ ਵਿਊ ਦਾ ਫਿਰ ਡੇਲੀ ਵੇਖਦੇ ਹੀ ਆ ਕਿਹੋ ਜਿਹਾ। ਅੱਜ ਸੰਗਤਾਂ ਦਾ ਹੀ ਕਾਫੀ ਇਕੱਠ ਆ ਜੀ ਤੇ ਲੰਗਰ ਛਕ ਰਹੀਆਂ ਬਾਹਰ ਵੀ ਸੰਗਤਾਂ। ਸੰਗਤਾਂ ਦੀਆਂ ਗੱਡੀਆਂ ਆਈਆਂ ਤਕਰੀਬਨ ਅੱਠ ਨੌ ਦਸ ਗੱਡੀਆਂ ਹੀ ਆ। ਪ੍ਰਸ਼ਾਦਾ ਛਕ ਰਹੀਆਂ, ਲੰਗਰ ਹਾਲ ਵੀ ਫੁੱਲ ਹੋ ਗਿਆ। ਸੰਗਤਾਂ ਅਜੇ ਰਹਿੰਦੀਆਂ ਪ੍ਰਸ਼ਾਦੇ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰ ਦੇ ਵਿੱਚ ਚਾਹ ਸਮੋਸਾ ਦਾ ਲੰਗਰ ਚੱਲ ਰਿਹਾ। ਵਾਹਿਗੁਰੂ। ਸੇਵਾਦਾਰ ਪੂਰੀ ਤਨਦੇਹੀ ਨਾਲ ਸੇਵਾ ਕਰਦੇ ਹੋਏ ਅਤੇ ਸੰਗਤ ਪੂਰੀ ਸ਼ਰਧਾ ਦੇ ਨਾਲ ਲੰਗਰ ਛਕਦੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਕਰੀਬਨ ਅੱਠ ਵਜੇ ਦਾ ਟਾਈਮ ਹੋ ਗਿਆ ਜੀ ਤੇ ਸੰਗਤਾਂ ਅਜੇ ਵੀ ਪ੍ਰਸ਼ਾਦਾ ਛਕ ਰਹੀਆਂ। ਇੱਧਰ ਬਾਹਰ ਚਾਹ ਦਾ ਲੰਗਰ ਤਾਂ ਚੌਵੀ ਘੰਟੇ ਚੱਲਦਾ ਰਹਿੰਦਾ, ਪ੍ਰਸ਼ਾਦਾ ਵੀ ਚੌਵੀ ਘੰਟੇ ਚੱਲਦਾ ਰਹਿੰਦਾ। ਤੇ।